ਲੀਚੀ ਦਾ ਫਲ ਖਾਣ ਵਿੱਚ ਮਿੱਠਾ, ਲੱਜ਼ਤ ਵਾਲਾ ਅਤੇ ਇਸ ਦੇ ਗੁੱਦੇ ਦੇ ਵਿੱਚ ਅਨੇਕਾਂ ਵਿਟਾਮਿਨ ਅਤੇ ਮਿਨਰਲ ਹਨ। ਚੀਨ ਦੇ ਵਿੱਚ ਲੀਚੀ ਦੀ ਪੈਦਾਇਸ਼ ਜਿਹੜੀ ਆ, ਉਹ 1059 ਈਸਵੀ ਦੇ ਵਿੱਚ ਮਿਲਦੀ ਹੈ। ਮਲੇਸ਼ੀਆ ਅਤੇ ਵੀਅਤਨਾਮ ਵਰਗੇ ਦੇਸ਼ਾਂ ਵਿੱਚ ਵੀ ਲੀਚੀ ਜਿਹੜੀ ਸੀ, ਉਸ ਸਮੇਂ ਦੇ ਵਿੱਚ ਪਸੰਦੀਦਾ ਫਲ ਸੀ। ਚੀਨ ਦੇ ਜੇ ਅਸੀਂ ਸਮਰਾਟਾਂ ਦੀ ਗੱਲ ਕਰ ਲਈਏ, 2000 ਈਸਵੀ ਪੂਰਬ ਤੱਕ ਵੀ ਚੀਨ ਦੇ ਵਿੱਚ ਲੀਚੀ ਦਾ ਜਿਹੜਾ ਵਿਵਰਣ ਹੈ, ਉਹ ਮਿਲਦਾ ਹੈ। ਚੀਨ ਦੇ ਹੈਨਾਨ ਦਵੀਪ ਵਿੱਚ ਜੰਗਲੀ ਪੌਦਿਆਂ ਦੇ ਰੂਪ ਦੇ ਵਿੱਚ ਲੀਚੀ ਦੇ ਜਿਹੜੇ ਦਰੱਖਤ ਸਨ, ਉਹਨਾਂ ਨੂੰ ਲੀਚੀਆਂ ਲੱਗਦੀਆਂ ਸਨ। ਉੱਥੋਂ ਤੋੜ ਕੇ ਚੀਨ ਦੇ ਵਿੱਚ ਸਪੈਸ਼ਲ ਦੌੜਾਕ ਜਿਹੜੇ ਘੋੜੇ ਸਨ, ਉਹਨਾਂ ਨੂੰ ਕੋਰੀਅਰ ਦੇ ਰੂਪ ਦੇ ਵਿੱਚ ਵਰਤਿਆ ਜਾਂਦਾ ਸੀ ਅਤੇ ਜਿਹੜਾ ਚੀਨ ਦਾ ਸਮਰਾਟ ਲੀ ਲੌਂਗ ਜੀ ਦਾ ਇਹ ਪਸੰਦੀਦਾ ਫਲ ਸੀ। ਲੀਚੀ ਨੇ ਯੂਰਪ ਦੇ ਯਾਤਰੀਆਂ ਦਾ ਧਿਆਨ ਵੀ ਜਦੋਂ ਆਪਣੇ ਵੱਲ ਖਿੱਚਿਆ, ਤਾਂ ਲੀਚੀ ਯੂਰਪ ਦੇ ਵੀ ਪਸੰਦੀਦਾ ਫਲ ਬਣਿਆ। ਭਾਰਤ ਵਿੱਚ ਲੀਚੀ ਲਗਭਗ 1932 ਤੋਂ 1960 ਦੇ ਦਸ਼ਕ ਦੇ ਵਿੱਚ ਭਾਰਤ ਪੁੱਜੀ ਅਤੇ ਉਸ ਤੋਂ ਬਾਅਦ ਦੇ ਵਿੱਚ ਲਾਹੌਰ ਏਰੀਏ ਤੋਂ ਇਸ ਦੀ ਪੈਦਾਇਸ਼ ਸ਼ੁਰੂ ਹੋਈ ਅਤੇ ਖੇਤੀ ਦੇ ਰੂਪ ਦੇ ਵਿੱਚ ਹੁਣ ਪੂਰੇ ਭਾਰਤ ਦੇ ਵਿੱਚ ਪ੍ਰਚਲਿਤ ਹੈ। ਲੀਚੀ ਵਿੱਚ ਕਈ ਤਰ੍ਹਾਂ ਦੇ ਜਿਹੜੇ ਐਂਟੀਆਕਸੀਡੈਂਟ ਜਾਂ ਪਾਲੀਫੀਨੈਲ ਵਰਗੇ ਜਿਹੜੇ ਤੱਤ ਆ, ਉਹ ਮੌਜੂਦ ਆ, ਜਿਹੜੇ ਕੈਂਸਰ ਤੱਕ ਨੂੰ ਵੀ ਮਾਤ ਪਾ ਸਕਦੇ ਆ। ਜੇਕਰ ਅਸੀਂ ਸ਼ਰਾਬ ਪੀਣ ਵਾਲੇ ਲੋਕਾਂ ਦੀ ਗੱਲ ਕਰੀਏ, ਤਾਂ ਉਹਨਾਂ ਦੇ ਲਈ ਲੀਚੀ ਜਿਹੜੀ ਆ, ਉਹ ਬਹੁਤ ਜ਼ਿਆਦਾ ਲਾਭਕਾਰੀ ਆ, ਕਿਉਂਕਿ ਇਹਦੇ ਵਿੱਚ ਜਿਹੜਾ ਸ਼ਰਾਬ ਪੀਣ ਦੇ ਨਾਲ liver polyphenols alcoholic fatty liver ਹੋ ਜਾਂਦਾ ਹੈ, ਉਸ ਨੂੰ ਲੀਚੀ ਦਾ ਜਿਹੜਾ ਗੁੱਦਾ ਹੈ, ਉਹ ਪੂਰੀ ਤਰ੍ਹਾਂ ਸਾਫ਼ ਕਰਨ ਦਾ ਸਮਰੱਥ ਹੈ। ਲੀਚੀ ਦੇ ਫਲ ਵਿੱਚ ਮੋਟਾਪਾ ਘਟਾਉਣ ਦੀ ਵੀ ਸਮਰੱਥਾ ਜਿਹੜੀ ਹੈ, ਉਹ ਹੈਗੀ ਆ। ਐਂਟੀਆਕਸੀਡੈਂਟ ਹੋਣ ਕਾਰਨ ਲੀਚੀ ਪੂਰੇ ਸਰੀਰ ਨੂੰ ਸੁਰੱਖਿਅਤ ਰੱਖ ਸਕਦੀ ਆ। ਪੁਰਾਣੀ ਤੋਂ ਪੁਰਾਣੀ ਜਟਿਲ ਬਿਮਾਰੀਆਂ ਦਾ ਸਰੀਰ ਸਾਹਮਣਾ ਕਰ ਸਕਦਾ ਹੈ, ਜੇ ਅਸੀਂ ਲੀਚੀ ਨੂੰ ਫਲ ਦੇ ਰੂਪ ਦੇ ਵਿੱਚ ਵਰਤੀਏ। ਇਸੇ ਤਰ੍ਹਾਂ ਹੀ ਲੀਚੀ ਹਾਰਟ ਦੀਆਂ ਸਮੱਸਿਆਵਾਂ ਦੇ ਵਿੱਚ ਵੀ, ਹਾਈ ਬਲੱਡ ਪ੍ਰੈਸ਼ਰ ਦੇ ਲਈ ਬਹੁਤ ਹੀ ਇਹ ਗੁਣਕਾਰੀ ਹੈਗਾ ਆ। ਬ੍ਰੇਨ ਦੇ ਲਈ ਲੀਚੀ, ਖਾਸ ਤੌਰ 'ਤੇ ਲੀਚੀ ਦਾ ਜਿਹੜਾ ਅਰਕ ਆ, ਉਹ ਵਰਤਿਆ ਜਾਂਦਾ ਆ। ਪ੍ਰਯੋਗਸ਼ਾਲਾ ਦੇ ਵਿੱਚ ਅਧਿਐਨ ਕੀਤਾ ਗਿਆ ਕਿ ਜਦੋਂ ਇਸ ਦਾ ਉਪਯੋਗ ਪਸ਼ੂਆਂ ਦੇ ਮਸਤਕ ਦੇ ਉੱਤੇ ਕੀਤਾ ਗਿਆ ਤਾਂ ਕਈ ਤਰ੍ਹਾਂ ਦੇ ਜਿਹੜੇ ਅਨੁਕੂਲ ਪ੍ਰਭਾਵ ਸਨ, ਉਹ ਵਿਗਿਆਨੀਆਂ ਨੂੰ ਮਿਲੇ। ਤਾਂ ਲੀਚੀ ਕੁੱਲ ਮਿਲਾ ਕੇ ਹਰ ਪਾਸੇ ਤੋਂ ਸਰੀਰ ਦੇ ਲਈ ਲਾਭਕਾਰੀ ਹੀ ਲਾਭਕਾਰੀ ਹੈ। ਲੀਚੀ ਨੂੰ ਜੇਕਰ ਘਰ ਦੇ ਵਿੱਚ ਲਗਾ ਲਿਆ ਜਾਵੇ ਤਾਂ ਇਹ 4 ਤੋਂ 5 ਸਾਲ ਦਾ ਜਿਹੜਾ ਬੂਟਾ ਹੈ, ਉਹ ਫਲ ਦੇਣ ਲੱਗ ਜਾਂਦਾ ਹੈ। ਸੋ ਘਰ ਦੇ ਵਿੱਚ ਜ਼ਰੂਰੀ ਹੈ ਲੀਚੀ ਦਾ ਬੂਟਾ, ਅਤੇ ਜ਼ਰੂਰ ਲਗਾਓ ਅਤੇ ਵਧੀਆ ਫਲ ਜਿਹੜੇ ਉਹ ਖਾਓ।